ਸਮੇਂ ਦੇ ਵਿੱਚ ਉੱਨੀ ਸੌ ਨੱਬੇ ਬਾਨਵੇਂ ਦੇ ਦਹਾਕੇ ਤੋਂ ਵਿੱਚ ਹਰ ਘਰ ਇਹੋ ਜਿਹਾ ਕੋਈ ਪਿੰਡ ਨਹੀਂ ਹੋਣਾ ਪੰਜਾਬ ਦਾ ਜਿੱਥੇ ਇਸ ਪੁਲਿਸ ਬੁੱਚੜ ਵਾਲਿਆਂ ਨੇ ਨੌਜਵਾਨਾਂ ਨੂੰ ਚੱਕ ਚੱਕ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਨਾ ਬਣਾਏ ਹੋਣ। ਜੋ ਅੱਜ ਗੱਲ ਕਰਨ ਜਾ ਰਹੇ ਆ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ। ਬੜਾ ਜਿਹੜਾ ਕਿ ਸਿੱਖ ਕੌਮ ਦੇ ਉੱਪਰ ਆਪਾਂ ਕਹਿ ਦਈਏ ਇੱਕ ਜ਼ੁਲਮ ਦੀ ਅਤਾਪ, ਜੋ ਕਿ ਨਿਰਦੋਸ਼ੀਆਂ ਦੇ ਉੱਪਰ ਪੁਲਿਸ ਨੇ ਜਿਹੜਾ ਹਮੇਸ਼ਾ ਜ਼ੁਲਮ ਕੀਤਾ। ਪੁਲਿਸ ਦੇ ਵੱਡੇ ਵੱਡੇ ਅਫਸਰਾਂ ਨੇ ਪੰਜਾਬ ਦੇ ਲੱਖਾਂ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮੁਕਾ ਦਿੱਤਾ। ਉਹਦੇ ਨਾਲ ਹੀ ਗੱਲ ਜੁੜੀ ਆ, ਜੋ ਕਿ ਪਿਛਲੇ ਸਮੇਂ ਦੇ ਵਿੱਚ ਉੱਨੀ ਸੌ ਨੱਬੇ ਬਾਨਵੇਂ ਦੇ ਦਹਾਕੇ ਤੋਂ ਵਿੱਚ ਹਰ ਘਰ ਇਹੋ ਜਿਹਾ ਕੋਈ ਪਿੰਡ ਨਹੀਂ ਹੋਣਾ ਪੰਜਾਬ ਦਾ ਜਿੱਥੇ ਇਸ ਪੁਲਿਸ ਬੁੱਚੜ ਵਾਲਿਆਂ ਨੇ ਨੌਜਵਾਨਾਂ ਨੂੰ ਚੱਕ ਚੱਕ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਨਾ ਬਣਾਏ ਹੋਣ। ਬਾਹਲੇ ਦੂਰ ਨਾ ਜਾਓ, ਜੇਕਰ ਇਕੱਲੇ ਮਾਨਸਾ ਜ਼ਿਲ੍ਹੇ ਦੀ ਉਦਾਹਰਨ ਦੇ ਦਈਏ, ਹਰ ਇੱਕ ਪਿੰਡ ਦੇ ਵਿੱਚੋਂ ਕਿਸੇ ਚੋਂ ਦੋ ਨੌਜਵਾਨ, ਕਿਸੇ ਚੋਂ ਇੱਕ, ਕਿਸੇ ਚੋਂ ਤਿੰਨ, ਇਸ ਤਰ੍ਹਾਂ ਮਾਰੇ ਆ ਚੱਕ ਚੱਕ ਜ਼ਾਲਮ ਪੁਲਿਸ ਵਾਲਿਆਂ ਨੇ। ਤੇ ਇਹਦੀ ਵੀ ਆਪਾਂ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਗੱਲ ਜਿਹੜੀ ਆ ਕਿ ਕਰਨਲ ਨੂੰ ਕੁੱਟਣ ਵਾਲੇ ਰੌਣੀ ਸਿੰਘ ਦੇ ਨਾਲ ਚਾਰ ਇੰਸਪੈਕਟਰ, ਅੱਠ ਪੁਲਿਸ ਮੁਲਾਜ਼ਮ ਹੋਰ ਆ, ਜਿਹੜੇ ਕਿ ਇੱਕ ਦੱਸਿਆ ਜਾ ਰਿਹਾ ਸੀ ਉਸ ਟਾਈਮ ਕਿ ਇੱਕ ਬੱਚਾ ਅਗਵਾ ਹੁੰਦਾ ਤੇ ਪੁਲਿਸ ਭਾਲ ਕਰਦੀ ਆ, ਤੇ ਤੇਰਾਂ ਮਾਰਚ ਨੂੰ ਜਿਹੜਾ ਇੱਕ ਜਸਪ੍ਰੀਤ ਸਿੰਘ ਨਾਮ, ਜੋ ਕਿ ਸਰਦਾਰ ਮੁੰਡਾ ਸੀ, ਬਾਈ ਸਾਲ ਦੀ ਉਮਰ ਸੀ, ਉਹਦੇ ਦੱਸਿਆ ਜਾ ਰਿਹਾ ਕਿ ਐਨਕਾਊਂਟਰ ਕਰ ਦਿੱਤਾ ਪੁਲਿਸ ਨੇ। ਹੁਣ ਪਰਤਾਂ ਖੁੱਲੀਆਂ ਕਿ ਉਸ ਨੌਜਵਾਨ ਨੂੰ ਪੁਲਿਸ ਨੇ ਫੜ ਕੇ ਮਾਰਿਆ, ਯਾਨੀ ਕਿ ਉਹਦੇ ਸੱਤ ਗੋਲੀਆਂ ਮਾਰੀਆਂ, ਬਹੁਤ ਨਜ਼ਦੀਕੋਂ ਮਾਰੀਆਂ। ਇਹਦਾ ਮਤਲਬ ਇਹ ਆ ਕਿ ਉਹ ਪੁਲਿਸ ਨੇ ਫੜ ਕੇ ਮਾਰਿਆ, ਜਿਸ ਤਰ੍ਹਾਂ ਇਹ ਦੱਸਿਆ ਜਾ ਰਿਹਾ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਜਸਵਿੰਦਰ ਕੌਰ ਵੱਲੋਂ ਖੁਲਾਸੇ ਕੀਤੇ ਆ ਕਿ ਉਹਦੇ ਜਿਹੜੀਆਂ ਕਿ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਸੱਤ ਗੋਲੀਆਂ ਮਾਰੀਆਂ, ਦੇਖੋ ਜਮਾਂ ਨਜ਼ਦੀਕ ਤੋਂ ਮਾਰੀਆਂ ਗਈਆਂ। ਕਹਿੰਦੇ ਕਿ ਉਹਦੇ ਕੋਲ ਵੈਪਨ ਸੀ। ਤੁਸੀਂ ਇਹ ਦੱਸੋ ਕਿ ਦੂਸਰੇ ਦੋ ਮੁੰਡੇ ਕਿਵੇਂ ਬਚ ਗਏ, ਉਹਨਾਂ ਨੂੰ ਕਿਉਂ ਨਹੀਂ ਮਾਰਿਆ? ਕਿ ਸਿੱਖਾਂ ਦੇ ਮੁੰਡਿਆਂ ਨੂੰ ਹੀ ਕਿਉਂ ਖਤਮ ਕਰਨਾ ਚਾਹੁੰਦੀ ਆ ਪੰਜਾਬ ਪੁਲਿਸ ਜਾਂ ਇਹ ਸਰਕਾਰਾਂ?
ਤੇ ਸਾਰੇ ਜਿਹੜਿਆਂ ਨੇ ਵਾਹ ਵਾਹ ਕੀਤੀ ਆ, ਮੁੰਡਾ ਜਿਹੜਾ ਕਿ ਮਾਪਿਆਂ ਦੇ ਸਹੀ ਸਲਾਮਤ ਵਾਪਸ ਕਰ ਲਿਆ ਤੇ ਕਈ ਮੰਤਰੀ ਚੱਕ ਚੱਕ ਕੇ ਆਪਣੀਆਂ ਫੋਟੋਆਂ ਖਿਚਾਉਂਦੇ ਰਹੇ। ਬੱਲੇ ਬੱਲੇ ਜਿਹੜੇ ਅੱਜ ਡੀਆਈਜੀ ਰਿਟਾਇਰ ਵੀ ਹੋਏ ਆ, ਉਹ ਵੀ ਉਹਦੇ ਵਿੱਚ ਸ਼ਾਮਲ ਸੀ ਐਨਕਾਊਂਟਰ ਦੇ ਵਿੱਚ ਆ। ਐਸਐਸਪੀ ਪਟਿਆਲਾ ਨਾਭੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਦਾ ਮੁੰਡੇ ਦਾ ਜਿਹੜਾ ਐਨਕਾਊਂਟਰ ਕੀਤਾ, ਝੂਠਾ ਪੁਲਿਸ ਮੁਕਾਬਲਾ ਬਣਾਇਆ। ਪਰਿਵਾਰ ਕਹਿੰਦਾ ਕਿ ਸਾਡਾ ਪੁੱਤ ਜਿਹੜਾ ਕੈਨੇਡਾ ਗਿਆ ਕਿ ਸਾਡੇ ਘਰੇ ਨਹੀਂ ਆਇਆ, ਤੇ ਪੁਲਿਸ ਕਹਿੰਦੀ ਹੈ ਕਿ ਮੁੰਡਾ ਤੁਹਾਡੇ ਨੇ ਜਿਹੜਾ ਇਹ ਬੱਚਾ ਚੁੱਕ ਲਿਆ। ਇਹ ਕਹਾਣੀ ਕਿਵੇਂ ਜਾਪਦੀ ਆ ਕਿ ਬੱਚਾ ਜਿਹੜਾ ਨੌਜਵਾਨ ਮੁੰਡਾ ਕੈਨੇਡਾ ਤੋਂ ਕਿੱਥੇ ਉਤਰਿਆ, ਕਿਹੜੀ ਫਲਾਈਟ ਤੇ ਆਇਆ, ਕੀ ਘਰੇ ਉਹਨੇ ਫੋਨ ਨਹੀਂ ਕੀਤਾ, ਕਿ ਸਿੱਧਾ ਉਹਨੇ ਬੱਚਾ ਚੁੱਕਣ ਦਾ ਜਿਹੜਾ ਇੱਕ ਯੋਜਨਾ ਬਣਾਈ ਆ, ਕਿਉਂ ਬਣਾਈ ਆ, ਤੇ ਉਹ ਬੱਚਾ ਵੀ ਕਿਹਦਾ ਚੁੱਕਿਆ ਗਿਆ ਜਿਸ ਦਾ ਕਿ ਉਸ ਪਰਿਵਾਰ ਨੇ ਰਿਸ਼ਤਾ ਕਰਵਾਇਆ ਹੋਵੇ ਜਸਪ੍ਰੀਤ ਦਾ, ਜਿਹਦੀ ਪਤਨੀ ਅਜੇ ਧਰਮ ਪਤਨੀ ਬਣਨਾ ਸੀ, ਕੈਨੇਡਾ ਦੇ ਵਿੱਚ ਪੀਆਰ ਆ, ਤੇ ਉਹ ਪਰਿਵਾਰ ਵੀ ਜਿਹੜਾ ਵਧੀਆ ਘਰੋਂ ਆ, ਤੇ ਉਸ ਦਾ ਇੱਕ ਇਲਜ਼ਾਮ ਜਿਹੜਾ ਲਾਇਆ ਗਿਆ। ਮੈਂ ਧੰਨਵਾਦ ਕਰਦਾਗਾ ਉਸ ਕਰਨਲ ਪਰਿਵਾਰ ਦਾ, ਕਿਉਂਕਿ ਜੇਕਰ ਉਹ ਕਰਨਲ ਪੁਸ਼ਪਿੰਦਰ ਬਾਠ ਨੂੰ ਕੁੱਟਿਆ ਤੇ ਅੰਗਦ ਬਾਠ ਉਹਦੇ ਮੁੰਡੇ ਨੂੰ ਜਿਹੜਾ ਕੁੱਟਿਆ ਬੁਰੀ ਤਰ੍ਹਾਂ, ਪੁਲਿਸ ਨੂੰ ਹੰਕਾਰ ਸੀ ਕਿ ਅਸੀਂ ਐਨਕਾਊਂਟਰ ਕੀਤਾ ਕਿ ਸਾਨੂੰ ਖੁੱਲ੍ਹ ਦਿੱਤੀਆਂ, ਸਾਡੀਆਂ ਚਾਬੀਆਂ ਸਾਡੇ ਲਗਾਮ ਨੇ ਜਿਹੜੇ ਉਹ ਪੰਜਾਬ ਸਰਕਾਰ ਨੇ ਖੋਲ੍ਹ ਦਿੱਤੇ ਆ ਕਿ ਹੁਣ ਅਸੀਂ ਜਿਸ ਦਾ ਮਰਜ਼ੀ ਕੁੱਟ ਕਟਾਪਾ ਕਰ ਦਈਏ, ਜਿਸ ਨੂੰ ਗੋਲੀਆਂ ਮਾਰ ਦਈਏ, ਜਿਸ ਨੂੰ ਮਰਜ਼ੀ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਈਏ, ਸਾਨੂੰ ਪੁੱਛਣ ਵਾਲਾ ਕੋਈ ਜੰਮਿਆ ਹੀ ਨਹੀਂ ਇੱਥੇ। ਪਰ ਉਸ ਕਰਨਲ ਦੀ ਪਤਨੀ ਜਸਵਿੰਦਰ ਕੌਰ ਬਾਠ, ਮੈਂ ਉਹਨੂੰ ਸ਼ੇਰਨੀ ਦਾ ਖਿਤਾਬ ਦਿੰਦਾ ਕਿ ਉਸਨੇ ਆਪਣੇ ਪਤੀ ਤੇ ਆਪਣੇ ਪੁੱਤਰ ਖਾਤਰ ਵੀ ਜੰਗ ਲੜੀ ਆ ਤੇ ਲੜ ਵੀ ਰਹੀ ਆ। ਹਾਈ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਹੈਗਾ ਤੇ ਉਸ ਨੂੰ ਬੜਾ ਲਾਲਚ ਦਿੱਤੇ ਜਾ ਰਹੇ ਆ, ਬੜੀਆਂ ਉਹਦੀਆਂ ਮਿੰਨਤਾਂ ਕੀਤੀਆਂ ਜਾ ਰਹੀਆਂ ਕਿ ਸਾਡੇ ਨਾਲ ਜਿਹੜਾ ਸਮਝੌਤਾ ਕਰ ਲਓ, ਪਰ ਉਹ ਇੱਕੋ ਗੱਲ ਤੇ ਅੜੀ ਆ ਕਿ ਮੈਂ ਇਨਸਾਫ ਚਾਹੀਦਾ। ਜੇ ਮੇਰਾ ਮੁੰਡਾ ਤੇ ਮੇਰਾ ਘਰ ਵਾਲਾ ਕਰਨਲ ਉਹ ਜੇਕਰ ਗਲਤ ਨਿਕਲਦੇ ਆ, ਜੇਕਰ ਇਹ ਦੱਸਿਆ ਜਾ ਰਿਹਾ, ਇਹ ਕਹਿੰਦੇ ਆ ਕਿ ਉਹਨਾਂ ਨੇ ਹੱਥ ਪਾਇਆ ਜੀ ਪੁਲਿਸ ਦੇ, ਫਲਾਨਾ ਕੀਤਾ, ਧਮਕਾ ਕੀਤਾ, ਉਹ ਕਹਿੰਦੇ ਆ ਤਾਂ ਮੇਰੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜੀ ਸਜ਼ਾ ਦਿੱਤੀ ਜਾਵੇ। ਤੇ ਪੂਰਾ ਜਿਹੜਾ ਮਾਮਲਾ ਸੀ ਉਹ ਪਹਿਲਾਂ ਸੀਬੀਆਈ ਦੀ ਮੰਗ ਕੀਤੀ ਜਾਂਦੀ ਸੀ, ਉਸ ਤੋਂ ਬਾਅਦ ਹਾਈ ਕੋਰਟ ਵੱਲੋਂ ਜਿਹੜੀ ਇੱਕ ਚੰਡੀਗੜ੍ਹ ਪੁਲਿਸ ਦੀ ਜਿਹੜੀ ਸਿੱਟ ਬਣਾਤੀ ਆ, ਪੰਜਾਬ ਪੁਲਿਸ ਦੀ ਸਿੱਟ ਆ ਜਿਹੜੀ ਉਹਨੂੰ ਰੱਦ ਕਰ ਦਿੱਤਾ।
ਤੇ ਹੁਣ ਇੱਕ ਵੱਡੀ ਖਬਰ ਇਹਦੇ ਨਾਲ ਜੁੜੀ ਆ। ਉਸੇ ਪਰਿਵਾਰ ਨੇ, ਕਰਨਲ ਪਰਿਵਾਰ ਨੇ, ਜਿਹਦਾ ਮੁੰਡਾ ਮਾਰਿਆ ਸੀ ਜਸਪ੍ਰੀਤ, ਉਹਦੇ ਪਰਿਵਾਰ ਨੂੰ ਖੜਾ ਕੀਤਾ ਕਿ ਭਾਈ ਤੁਸੀਂ ਸੁੱਤੇ ਨਾ ਰਹੋ, ਤੁਸੀਂ ਚੁੱਪ ਨਾ ਰਹੋ, ਕਿ ਇਸ ਪੁਲਿਸ ਮੁਲਾਜ਼ਮ ਨੇ ਜਿਹੜੇ ਬਾਰਾਂ ਦੇ ਬਾਰਾਂ ਇਹਨਾਂ ਨੇ ਐਨਕਾਊਂਟਰ ਕੀਤਾ ਤੁਹਾਡੇ ਪੁੱਤ ਦਾ, ਤੁਸੀਂ ਸੀਬੀਆਈ ਦੀ ਮੰਗ ਕੀਤਾ ਕਰੋ। ਅੱਜ ਹਾਈ ਕੋਰਟ ਦੇ ਵਿੱਚ ਕੇਸ ਦਾਇਰ ਕੀਤਾ ਗਿਆ ਤੇ ਉਸ ਪਰਿਵਾਰ ਵੱਲੋਂ ਇੱਕ ਦੁਹਾਈ ਲਗਾਈ ਗਈ ਆ, ਪੁਕਾਰ ਕੀਤੀ ਗਈ ਆ ਕੋਰਟ ਦੇ ਜ਼ਰੀਏ ਕਿ ਸਾਨੂੰ ਜਿਹੜੀ ਇਸ ਸਾਡੇ ਪੁੱਤਰ ਦੀ ਸੀਬੀਆਈ ਦੀ ਜਿਹੜੀ ਜਾਂਚ ਕੀਤੀ ਜਾਈ ਜਾਵੇ ਬਰੀਕੀ ਦੇ ਨਾਲ। ਜੇਕਰ ਜਾਂਚ ਹੁੰਦੀ ਆ ਤਾਂ ਇਹ ਬਾਰਾਂ ਪੁਲਿਸ ਵਾਲੇ ਤਾਂ ਰਗੜੇ ਜਾਣਗੇ। ਇਹਦੇ ਨਾਲ ਡੀਆਈਜੀ ਜਿਹੜਾ ਅੱਜ ਰਿਟਾਇਰ ਹੋਇਆਗਾ ਤੇ ਜਾਂ ਐਸਐਸਪੀ, ਉਹ ਵੀ ਰਗੜੇ ਜਾਣਗੇ ਕੋਰਟ ਦੇ ਜ਼ਰੀਏ ਕਿ ਸਾਨੂੰ ਜਿਹੜੀ ਇਸ ਸਾਡੇ ਪੁੱਤਰ ਦੀ ਸੀਬੀਆਈ ਦੀ ਜਿਹੜੀ ਜਾਂਚ ਕੀਤੀ ਜਾਈ ਜਾਵੇ ਬਰੀਕੀ ਦੇ ਨਾਲ। ਜੇਕਰ ਜਾਂਚ ਹੁੰਦੀ ਆ ਤਾਂ ਇਹ ਬਾਰਾਂ ਪੁਲਿਸ ਵਾਲੇ ਤਾਂ ਰਗੜੇ ਜਾਣਗੇ। ਇਹਦੇ ਨਾਲ ਡੀਆਈਜੀ ਜਿਹੜਾ ਅੱਜ ਰਿਟਾਇਰ ਹੋਇਆਗਾ ਤੇ ਜਾਂ ਐਸਐਸਪੀ, ਉਹ ਵੀ ਰਗੜੇ ਜਾਣਗੇ। ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਚੱਲਦੇ ਆ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਸ਼ੁਰੂ ਦੇ ਵਿੱਚ ਕਿ ਜਿਹੜੇ ਸੀਬੀਆਈ ਦੀ ਅਦਾਲਤ ਵੱਲੋਂ ਹੁਣ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ, ਕੋਈ ਖੇਤ ਜਾਂਦਾ ਚੱਕ ਲਿਆ, ਕੋਈ ਰਾਤ ਨੂੰ ਘਰੋਂ ਚੱਕ ਲਿਆ, ਕੋਈ ਪਾਣੀ ਲਾਉਂਦਾ ਚੱਕ ਲਿਆ, ਕਿਤੇ ਨਹਿਰ ਤੇ ਮੁਕਾਬਲਾ ਬਣਾ ਦਿੱਤਾ, ਕਿਸੇ ਨੂੰ ਜੰਡ ਨਾਲ ਬੰਨ੍ਹ ਕੇ ਉਹਦੇ ਗੋਲੀਆਂ ਮਾਰ ਦਿੱਤੀਆਂ, ਕਿਸੇ ਨੂੰ ਦਰਿਆ ਦੇ ਵਿੱਚ ਰੋੜ ਦਿੱਤਾ ਖਤਮ ਕਰਕੇ, ਤੇ ਕਹਾਣੀਆਂ ਬਣਾਈਆਂ ਕਿ ਸਾਡਾ ਤਾਂ ਜੀ ਪੁਲਿਸ ਮੁਕਾਬਲਾ ਹੋ ਗਿਆ, ਉਹ ਖਾੜਕੂ ਸੀ ਤੇ ਚੱਕਿਆ ਘਰੋਂ ਬੇਗੁਨਾਹਾਂ ਨੂੰ। ਕੋਈ ਸਬਜ਼ੀ ਵੇਚਦਾ ਸੀ, ਕੋਈ ਭੱਠੇ ਤੇ ਕੰਮ ਕਰਦਾ ਸੀ, ਕੋਈ ਹੋਰ ਆਪਣੀ ਮਜ਼ਦੂਰੀ ਕਰਦਾ ਸੀ। ਉੱਥੇ ਇਹ ਨਹੀਂ ਦੇਖਿਆ ਕਿ ਇਹਨਾਂ ਦੇ ਸਿਰ ਤੇ ਦਸਤਾਰ ਆ, ਇਹਨਾਂ ਦੇ ਸਿਰ ਤੇ ਜਾਂ ਆਪਾਂ ਕਹਿ ਦਈਏ ਕਿ ਮੂੰਹ ਤੇ ਦਾੜਾ ਹੈਗਾ, ਸਿਰਫ ਇੱਕ ਕੜਾ ਦੇਖਿਆ ਗਿਆ। ਜਿਸ ਤਰ੍ਹਾਂ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਹੋਇਆ, ਜਦੋਂ ਇੰਦਰਾ ਗਾਂਧੀ ਤੋਂ ਬਾਅਦ ਰਾਜੀਵ ਗਾਂਧੀ ਨੇ ਕਤਲੇਆਮ ਕਰਵਾਇਆ ਦਿੱਲੀ ਦੇ ਵਿੱਚ, ਉੱਥੇ ਸਿਰਫ ਕੜਾ ਵੇਖਿਆ ਗਿਆ ਕਿ ਇਹਦੇ ਕੜਾ ਪਾਇਆ, ਇਹ ਸਰਦਾਰ ਆ ਤੇ ਇਹਨੂੰ ਮਾਰ ਮੁਕਾ ਦਿਓ। ਫਿਰ ਉਹਨਾਂ ਦਾ ਧਰਮ ਪੁੱਛ ਕੇ ਚੁਣ ਚੁਣ ਕੇ ਮਾਰੇ ਆ। ਤੇ ਅੱਜ ਕਹਿ ਰਹੇ ਆ ਜਿਹੜੇ ਕਿ ਹਿੰਦੂ ਮਾਰੇ ਗਏ ਆ ਬੇਦੋਸ਼ੇ, ਉਹਨਾਂ ਦਾ ਸਭ ਨੂੰ ਦੁੱਖ ਆ ਕਿ ਬਹੁਤ ਮਾੜਾ ਹੋਇਆ, ਕਿਉਂਕਿ ਇਨਸਾਨੀਅਤ ਦੇ ਤੌਰ ਤੇ ਇੱਥੇ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਸਭ ਬਰਾਬਰ ਨੇ। ਪਰ ਜਿਹੜੇ ਮਾਰਨ ਵਾਲੇ ਆ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਪਰ ਅੱਜ ਛੱਬੀ ਮਰੇ ਆ ਤਾਂ ਜੰਗ ਸ਼ੁਰੂ ਹੋ ਗਈ। ਸਾਡਾ ਮੁੰਡਾ ਚਾਰ ਲੱਖ ਮਾਰ ਦਿੱਤਾ ਚੁਰਾਸੀ ਤੋਂ ਲੈ ਕੇ ਬਾਨਵੇਂ ਪਚਾਨਵੇਂ ਤੱਕ, ਤੇ ਭਾਈ ਉਦੋਂ ਕਿਉਂ ਨਹੀਂ ਜੰਗ ਲਾਈ?
ਅੱਜ ਦੱਸਿਆ ਜਾ ਰਿਹਾ ਪਹਿਲਗਾਮ ਦੇ ਵਿੱਚ ਜਿਹੜਾ ਮੁੰਡਾ ਜਿਹੜੇ ਉਹ ਮਾਰੇ ਨੇ ਨਿਰਦੋਸ਼ੇ, ਉਹ ਪਾਕਿਸਤਾਨ ਤੋਂ ਕਰੀਬ ਚਾਰ ਸੌ ਕਿਲੋਮੀਟਰ ਦੂਰ ਤੇ ਪੈਂਦਾ ਤੇ ਉਹਨਾਂ ਕੋਲੇ ਜਿਹੜੇ ਵੈਪਨ ਹਥਿਆਰ ਨੇ ਉਹ ਚੀਨ ਦੇ, ਅਮਰੀਕਾ ਦੇ ਬਣੇ ਹੋਏ ਦੱਸੇ ਜਾ ਰਹੇ ਨੇ। ਪਾਕਿਸਤਾਨ ਦਾ ਵੈਪਨ ਕੋਈ ਨਹੀਂ ਜਿਹੜਾ ਯੂਜ਼ ਜਿਨ੍ਹਾਂ ਨੇ ਇਹ ਕੰਮ ਕੀਤਾ, ਤੇ ਪਰ ਨਾਂ ਪਾਕਿਸਤਾਨ ਦਾ। ਹਰ ਗੱਲ ਤੇ ਵੀ ਇਹ ਅੱਜ ਤੋਂ ਨਹੀਂ, ਇਹ ਮੁੱਢ ਤੋਂ ਹੀ ਆ। ਪਤਾ ਨਹੀਂ ਹੋਰ ਕਿਸੇ ਦੇਸ਼ ਦੇ ਨਾਲ ਜਿਹੜੇ ਤੁਹਾਡੀਆਂ ਜ਼ਮੀਨਾਂ ਦੱਬੀ ਬੈਠੇ ਆ, ਚੀਨ ਵਰਗੇ ਦੇਸ਼ ਆ, ਉਹਨਾਂ ਤੇ ਜ਼ੋਰ ਨਹੀਂ ਚੱਲਦਾ। ਜਣਾ ਜੋ ਵੀ ਹੁੰਦਾ ਜੀ ਪਾਕਿਸਤਾਨ ਨੇ ਕਰ ਦਿੱਤਾ। ਫਿਰ ਤੁਹਾਡੀ ਇੰਟੈਲੀਜੈਂਸੀਆਂ, ਤੁਹਾਡੀ ਫੌਜ, ਤੰਤਰ ਮੰਤਰ ਕਿੱਥੇ ਫੇਲ ਹੋ ਗਿਆ ਜਦੋਂ ਤੁਹਾਨੂੰ ਇਹ ਪਤਾ ਨਹੀਂ ਲੱਗਿਆ ਕਿ ਹੁਣ ਸਾਡੇ ਤੇ ਹਮਲਾ ਕਰਨ ਵਾਲਾ ਭਾਈ ਬੇਦੋਸ਼ਿਆਂ ਨੂੰ ਮਾਰ ਰਿਹਾ ਜਾਂ ਮਾਰ ਰਹੇ ਨੇ? ਉਦੋਂ ਤੁਹਾਨੂੰ ਪਤਾ ਨਹੀਂ ਲੱਗਿਆ। ਪੰਜ ਮਿੰਟਾਂ ਬਾਅਦ ਤੁਸੀਂ ਕਹਿ ਦਿੱਤਾ ਜੀ ਇਹ ਪਾਕਿਸਤਾਨ ਤੋਂ ਆ ਗਏ, ਇਹ ਫਲਾਨਾ ਧਰਮ ਪੁੱਛ ਕੇ ਇਹਨਾਂ ਨੇ ਕੀਤਾ। ਚੱਲ ਆਪਾਂ ਇਸ ਗੱਲ ਵਿੱਚ ਨਹੀਂ ਪੈਣਾ ਸੀ, ਇਹ ਸਰਕਾਰਾਂ ਦਾ ਕੰਮ ਆ, ਸਰਕਾਰਾਂ ਦੇਖਣਾ। ਪਰ ਜਿਨ੍ਹਾਂ ਨੂੰ ਚਾਅ ਚੜ੍ਹਿਆ ਇੱਥੇ ਕਈ, ਮੈਂ ਉਹਨਾਂ ਨੂੰ ਹਿੰਦੂ ਨਹੀਂ ਕਹਿੰਦਾ, ਜਿਹੜੇ ਕਿ ਸਿਆਪੇ ਦੀ ਜੜ੍ਹ ਆ, ਜਿਹੜੇ ਕਿ ਅਮਿਤ ਅਰੋੜੇ ਵਰਗੇ ਆ, ਕਹਿੰਦੇ ਸਾਡੇ ਬੰਬ ਲਾ ਕੇ ਭੇਜੋ। ਮੈਂ ਸਰਕਾਰ ਨੂੰ ਕਹਿੰਦਾ ਬੰਬ ਦੀ ਤਾਂ ਦੂਰ ਦੀ ਗੱਲ ਆ, ਮਾੜੀ ਜਿਹੀ ਸੁਰਲੀ ਉਹਨਾਂ ਦੇ ਲੱਕ ਦੇ ਨਾਲ ਲਵੇਟ ਕੇ ਚਲਾ ਕੇ ਦੇਖੋ। ਸੱਬੀ ਸੱਬੀ ਗਨਮੈਨ ਲਈ ਫਿਰਦਾ, ਬੁਲਟ ਪ੍ਰੂਫ ਜਾਕਟਾਂ ਪਾ ਕੇ ਲੜੇਗਾ ਤੂੰ ਪਾਕਿਸਤਾਨ ਦੇ ਨਾਲ? ਸਾਨੂੰ ਪਤਾ ਕਿ ਤੂੰ ਡਰਾਮਾ ਕਰਦਾ, ਫੌਜ ਤੋਂ ਤੂੰ ਵੱਡਾ ਹੋ ਗਿਆ, ਤੂੰ ਵੱਡਾ ਦੇਸ਼ ਭਗਤ ਹੋ ਗਿਆ। ਫਿਰ ਇਹੋ ਜਿਹੀ ਸਰਕਾਰ ਹੈ ਜਿਹਨੂੰ ਸਿੱਟਦੇ ਬੰਨ੍ਹ ਕੇ, ਫਿਰ ਕਰਾਉਣਾ ਕੀ ਇਹਨਾਂ ਤੋਂ, ਕਦੋਂ ਕੰਮ ਆਉਣਗੇ? ਕਿ ਸਿੱਖ ਹੀ ਮਾਰਨ ਵਾਸਤੇ ਰੱਖੇ ਆ ਕਿ ਸਿੱਖ ਹਰ ਵੇਲੇ ਸਿੱਖ ਹੀ ਮਰਨ, ਤੇ ਇਹਨਾਂ ਦੀ ਵਾਰੀ ਕਦੋਂ ਆਊਗੀ? ਜਿਹੜੇ ਇਹੋ ਜਿਹੇ ਨਫ਼ਰਤਾਂ ਫੈਲਾ ਰਹੇ ਨੇ ਇੱਕ ਦੂਜੇ ਦੇ ਦੇਸ਼ ਦੇ ਨਾਲ ਧਰਮ ਦੇ ਜ਼ਰੀਏ, ਇਹਨਾਂ ਨੂੰ ਪਤਾ ਗਾ ਕਿ ਸਾਨੂੰ ਜੀ ਅਟਾਰੀ ਤੋਂ ਨਹੀਂ ਜਾਣ ਦਿੱਤਾ ਗਿਆ, ਸਾਨੂੰ ਜੀ ਅੰਮ੍ਰਿਤਸਰ ਰੋਕ ਲਿਆ। ਉਹ ਤਾਂ ਪਤਾ ਹੀ ਸੀ ਕਿ ਸਾਨੂੰ ਰੋਕਣਗੇ। ਤੁਸੀਂ ਡਰਾਮੇਬਾਜ਼ ਹੋ, ਡਰਾਮੇ ਕਰਦੇ ਹੋ। ਜੇ ਇਸ ਤਰ੍ਹਾਂ ਸਰਕਾਰਾਂ ਬੰਬ ਬੰਨ੍ਹ ਕੇ ਹਰੇਕ ਦੇ ਨਾਲ ਸਿੱਟਣ ਲੱਗ ਜਾਣ ਤਾਂ ਫੌਜ ਦੀ ਫਿਰ ਜ਼ਰੂਰਤ ਨਹੀਂ ਪਊ। ਫਿਰ ਤਾਂ ਤੁਹਾਡੇ ਵਰਗੇ ਜਿਹੜੇ ਐਵੇਂ ਇੱਕ ਪਹਾੜੇ ਤੋਂ ਟੱਟੂ ਕਹਿ ਦਈਏ ਆਪਾਂ, ਜਾਂ ਆਪਾਂ ਇਹ ਕਹਿ ਦਈਏ ਕਿ ਤੁਹਾਨੂੰ ਜਿਹੜਾ ਕਿ ਬੋਲਣਾ ਆਉਂਦਾ, ਤੁਹਾਡੇ ਜੀਭ ਲੱਗੀ ਹੈ ਐਡੀ ਵੱਡੀ ਗਿੱਠ ਦੀ ਕਿ ਜਿਹੜਾ ਮੂੰਹ ਚੋਂ ਆਉਂਦਾ ਬਕੀ ਜਾਂਦੇ ਹੋ। ਕਦੇ ਪਟਾਕਾ ਹੱਥ ਦੇ ਵਿੱਚ, ਦੀਵਾਲੀ ਵਾਲਾ ਪਟਾਕੇ ਹੁੰਦੇ ਆ ਜਿਹੜੇ, ਉਹ ਇਹਦੇ ਹੱਥ ਵਿੱਚ ਪਾ ਕੇ ਚਲਾ ਕੇ ਦੇਖੋ ਕਿ ਵੇਖਦੇ ਆ ਕਿ ਸੱਚੀ ਮੁੱਚੀ ਇਹਦਾ ਕਿੱਡਾ ਕੁ ਪਿਆਰ ਜਾਗਦਾ ਗਾ ਇਹਨੂੰ, ਕਿੱਡਾ ਕੁ ਇਹ ਦਲੇਰ ਆ। ਸਿਰਫ ਇਹ ਸਿਕਿਉਰਟੀਆਂ ਵਧਾਉਣ ਦੀ ਖਾਤਰ ਕਿਸੇ ਨੇ ਇਹਨੂੰ ਐਵੇਂ ਕਿਸੇ ਨੇ ਫੋਨ ਕਰ ਦੇਣਾ, ਫਿਰ ਇਹਨਾਂ ਨੇ ਕਹਿ ਦੇਣਾ ਸਾਨੂੰ ਧਮਕੀ ਆਈ ਆ। ਖੈਰ, ਗੱਲ ਸੀ ਆਪਾਂ ਕਰਨਲ ਪਰਿਵਾਰ ਨੂੰ, ਉਸੇ ਪੁਲਿਸ ਮੁਲਾਜ਼ਮਾਂ ਨੇ ਕਰਨਲ ਪਰਿਵਾਰ ਨੂੰ ਕੁੱਟਿਆ, ਉਹੀ ਪੁਲਿਸ ਵਾਲਿਆਂ ਨੇ ਉਸ ਨੌਜਵਾਨ ਦਾ ਜਿਹੜਾ ਫੇਕ ਐਨਕਾਊਂਟਰ ਬਣਾਇਆ। ਸੀਬੀਆਈ ਦੀ ਜਾਂਚ ਹੁੰਦੀ ਆ ਤਾਂ ਪਤਾ ਨਹੀਂ ਕਿੰਨੇ ਕੁ ਅਫਸਰ ਆ ਜਿਹੜੇ ਅੱਜ ਰਿਟਾਇਰ ਵੀ ਹੋ ਗਏ ਡੀਆਈਜੀ, ਤੇ ਜਿਸ ਤਰ੍ਹਾਂ ਬੱਤੀ ਬੱਤੀ ਸਾਲ ਬਾਅਦ ਸੀਬੀਆਈ ਅਦਾਲਤ ਨੇ ਟੰਗ ਦਿੱਤੇ ਸੀ, ਤਾਂ ਉਸ ਤਰ੍ਹਾਂ ਟੰਗੇ ਜਾਣਗੇ, ਤਾਂ ਫੇਰ ਜਾ ਕੇ ਇਹਨਾਂ ਨੂੰ ਪਤਾ ਲੱਗੂਗਾ ਕਿ ਕਿਸੇ ਦਾ ਪਾਪ ਜਦੋਂ ਬੰਦਾ ਕਰਦਾ ਨਾ ਉਦੋਂ ਪਤਾ ਨਹੀਂ ਲੱਗਦਾ।
ਉਦੋਂ ਉਹਨੂੰ ਹੌਸਲਾ ਹੁੰਦਾ, ਸਾਨੂੰ ਚੈੱਕ ਮਿਲਣਗੇ, ਸਾਡੇ ਫੀਤੇ ਲੱਗਣਗੇ, ਸਾਡੇ ਸਟਾਰ ਲੱਗਣਗੇ। ਪਰ ਜਦੋਂ ਅਕਾਲ ਪੁਰਖ ਦਾ ਸਟਾਰ ਲੱਗਦਾਗਾ, ਜਦੋਂ ਉਹ ਉੱਤੇ ਜਿਹੜੇ ਗੱਜ ਦੇਖਦਾਗਾ ਤੇ ਫਿਰ ਚੀਂਗ ਚਿੰਘਾੜਾ ਪਰਿਵਾਰ ਦਾ ਪੈਂਦਾ। ਫਿਰ ਕਹਿੰਦੇ ਪਰਿਵਾਰ ਕਹਿੰਦਾ ਸਾਡਾ ਮੁੰਡਾ ਤਾਂ, ਸਾਡਾ ਪੁਲਿਸ ਮੁਲਾਜ਼ਮ ਤਾਂ ਇਹੋ ਜਿਹਾ ਹੈ ਹੀ ਨਹੀਂ ਸੀ ਜੀ। ਫਿਰ ਆਪਣੇ ਬੰਦੇ ਨੂੰ, ਜੇਕਰ ਤੁਹਾਡਾ ਮੁਲਾਜ਼ਮ ਬੰਦਾ ਕਿਸੇ ਨੂੰ ਮਾਰ ਦੇਵੇ ਤਾਂ ਮਾਪੇ ਕਹਿਣਗੇ ਸਾਡਾ ਮੁੰਡਾ ਤਾਂ ਇਹੋ ਜਿਹਾ ਹੈ ਹੀ ਨਹੀਂ ਸੀ। ਇਹ ਲਹੂ ਲੱਗਿਆ ਮੂੰਹ ਨੂੰ, ਜਿਹੜਾ ਕਿ ਬਹੁਤ ਮਾੜੀ ਗੱਲ ਆ। ਕਿਸੇ ਨਿਰਦੋਸ਼ ਨੂੰ ਮਾਰਨਾ ਇਹ ਸਭ ਤੋਂ ਵੱਡਾ ਪਾਪ ਆ। ਪਾਪ ਕਦੇ ਲੁਕਿਆ ਨਹੀਂ ਰਹਿੰਦਾ, ਛੁਪਿਆ ਨਹੀਂ ਰਹਿੰਦਾ, ਹਮੇਸ਼ਾ ਜਿਹੜਾ ਪਾਪ ਆ ਉਹ ਬਾਹਰ ਨਿਕਲ ਆਉਂਦਾ। ਕਿ ਹੁਣ ਜਿਹੜੇ ਇਹ ਮੁਲਾਜ਼ਮ ਨੇ, ਉਸ ਪਰਿਵਾਰ ਨੇ ਮੰਗ ਕਰ ਦਿੱਤੀ ਆ ਹਾਈ ਕੋਰਟ ਤੋਂ ਕਿ ਸੀਬੀਆਈ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ। ਜੇਕਰ ਸੀਬੀਆਈ ਜਾਂਚ ਕਰਦੀ ਆ, ਇਸ ਕਰਕੇ ਇਹ ਪੁਲਿਸ ਵਾਲੇ ਭੱਜ ਰਹੇ ਸੀ, ਪੰਜਾਬ ਸਰਕਾਰ ਭੱਜ ਰਹੀ ਸੀ, ਡੀਜੀਪੀ ਭੱਜ ਰਿਹਾ ਸੀ, ਐਸਐਸਪੀ ਨਾਨਕ ਸਿੰਘ ਭੱਜ ਰਿਹਾ ਸੀ ਸੀਬੀਆਈ ਦੀ ਜਾਂਚ ਤੋਂ। ਪਤਾ ਸੀ ਉਹਨਾਂ ਨੂੰ ਕਿ ਅਸੀਂ ਗਲਤ ਕੰਮ ਕੀਤਾ, ਕਿ ਅਸੀਂ ਫਸਾਂਗੇ, ਇਕੱਲੇ ਉਹ ਬਾਰਾਂ ਨਹੀਂ ਫਸਣਗੇ, ਪਤਾ ਨਹੀਂ ਕਿੰਨੇ ਕੁ ਫਸਣਗੇ ਉਹਦੇ ਵਿੱਚ, ਇਹ ਸਾਰਿਆਂ ਨੂੰ ਪਤਾ ਗਾ। ਇਸ ਕਰਕੇ ਅੱਜ ਵੀ ਜਿਹੜਾ ਉਸ ਪਰਿਵਾਰ ਤੇ ਦਬਾਅ ਤੁਸੀਂ ਦੇਖੋਗੇ ਪਾਇਆ ਜਾਵੇਗਾ, ਕਿਵੇਂ ਉਹਨਾਂ ਨੂੰ ਧਮਕਾਇਆ ਜਾਵੇਗਾ। ਜੇਕਰ ਉਹ ਪਰਿਵਾਰ ਪੁਸ਼ਪਿੰਦਰ ਬਾਠ ਦੇ ਪਰਿਵਾਰ ਵਾਂਗੂ ਡਟ ਗਿਆ, ਫੇਰ ਤਾਂ ਮਿਲ ਸਕੂਗਾ ਜਸਪ੍ਰੀਤ ਸਿੰਘ ਦਾ ਇਨਸਾਫ। ਜੇ ਪਰਿਵਾਰ ਨੂੰ ਡਰਾ ਧਮਕਾ ਦਿੱਤਾ, ਲਾਲਚ ਦੇ ਕੇ ਪਿੱਛੇ ਹਟਾ ਦਿੱਤਾ, ਫਿਰ ਤੁਹਾਨੂੰ ਪਤਾ ਹੀ ਆ ਕਿ ਫਿਰ ਕੁਝ ਨਹੀਂ ਹੋਣਾ। ਇਸ ਕਰਕੇ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣੇ ਆ, ਕਮੈਂਟ ਜ਼ਰੂਰ ਕਰਨੇ ਆ। ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰਨ ਲਈ ਵੀ ਨਹੀਂ ਕਹਿੰਦਾ, ਜੇ ਚੰਗੀ ਲੱਗੀ, ਤੁਹਾਨੂੰ ਲੱਗਦਾ ਕਿ ਸੱਚਾਈ ਦੇ ਆਧਾਰ ਤੇ ਗੱਲ ਕੀਤੀ ਆ, ਤਾਂ ਵੀਡੀਓ ਸ਼ੇਅਰ ਕਰ ਦਿਓ, ਨਹੀਂ ਇਕੱਲੇ ਕਮੈਂਟ ਤਾਂ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਆਪਣੇ ਸੁਝਾਅ ਜ਼ਰੂਰ ਲਿਖਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।